ਦੇਖੋ, ਜਿਵੇਂ ਸਾਡੇ ਸ਼ਹਿਰ ਦੇ ਡਿਪਟੀ ਕਮਿਸ਼ਨਰ ਸਾਹਿਬ ਨੇ ਦੱਸਿਆ ਵੀ ਇਹ ਜਿਹੜੀ ਨਵੇਂ ਸਾਲ ਦੀ ਪਹਿਲ ਹੈ, ਇਹ ਐਂਟੀ ਡਰੱਗ ਨੂੰ ਦੇਖਦੇ ਹੋਏ, ਮਨੁੱਖਤਾ ਨੂੰ ਦੇਖਦੇ ਹੋਏ, ਚੰਗੇ ਕੰਮਾਂ ਨੂੰ ਦੇਖਦੇ ਹੋਏ, ਲੋਕਾਂ ਨੂੰ ਬੁਰਾਈਆਂ ਤੋਂ ਦੂਰ ਕਰਦੇ ਹੋਏ ਅਸੀਂ ਕਾਫੀ ਵੱਡਾ ਇਹ ਦਸ ਦਿਨਾਂ ਦਾ ਆਯੋਜਨ ਕੀਤਾ। ਇਹ ਬਠਿੰਡੇ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋ ਰਿਹਾ ਵੀ ਇੱਕ ਤਰੀਕ ਤੋਂ ਲੈ ਕੇ ਦਸ ਤਰੀਕ ਤੱਕ ਬਲੱਡ ਡੋਨੇਸ਼ਨ ਕੈਂਪ ਲਾਇਆ ਜਾ ਰਿਹਾ। ਇਹ ਇਕੱਲੇ ਬਠਿੰਡਾ ਜ਼ਿਲ੍ਹੇ ਵਾਸਤੇ ਨਹੀਂ, ਬਠਿੰਡਾ ਜ਼ਿਲ੍ਹੇ ਤੋਂ ਇਲਾਵਾ ਅਸੀਂ ਹੋਰ ਵੀ ਜ਼ਿਲ੍ਹਿਆਂ ਤੋਂ ਕਪੈਸਿਟੀ ਜੋ ਉਹਨਾਂ ਦੀ ਸੀਗੀ ਬਲੱਡ ਡੋਨੇਸ਼ਨ ਦੀ, ਉਹ ਬਲੱਡ ਸਟੋਰੇਜ ਦੀ ਕਪੈਸਿਟੀ ਜੋ ਸੀਗੀ, ਉਹ ਪਤਾ ਕਰਕੇ ਅਸੀਂ ਇਸ ਨੂੰ ਮੁਹਿੰਮ ਨੂੰ ਸ਼ੁਰੂ ਕੀਤਾ ਅਤੇ ਸਾਨੂੰ ਉਮੀਦ ਹੈ ਵੀ ਅਸੀਂ ਉਹ ਸਾਰੇ ਜ਼ਿਲ੍ਹਿਆਂ ਦੀ ਜਿਹੜੀ ਕਪੈਸਿਟੀ ਹੈ ਉਹ ਪੂਰੀ ਕਰਾਂਗੇ, ਜਿਹਦੀ ਤਕਰੀਬਨ ਅੰਦਾਜ਼ਨ ਤਿੰਨ ਤੋਂ ਚਾਰ ਹਜ਼ਾਰ ਦੇ ਕਰੀਬ ਬਣਦੀ ਹੈ। ਔਰ ਪਹਿਲੇ ਦਿਨ ਜੋ ਜੋਸ਼ ਹੈ, ਉੱਥੋਂ ਪਤਾ ਲੱਗ ਰਿਹਾ ਵੀ ਇਹ ਮੈਨੂੰ ਐਂ ਲੱਗਦਾ ਵੀ ਸਾਨੂੰ ਹੋਰ ਜ਼ਿਲ੍ਹੇ ਵੀ ਐਡ ਕਰਨੇ ਪੈਣਗੇ। ਇਹ ਖੂਨਦਾਨ ਜਿਹੜਾ ਸਭ ਤੋਂ ਵੱਡਾ ਦਾਨ ਮੰਨਿਆ ਜਾਂਦਾ ਹੈ, ਇਸ ਦੇ ਅੱਗੇ ਵੱਡੇ ਵੱਡੇ ਦਾਨੀ ਵੀ ਨੀਵੇਂ ਪੈ ਜਾਂਦੇ ਆ, ਕਿਉਂਕਿ ਇਸ ਦੇ ਨਾਲ ਇਹ ਪਤਾ ਨਹੀਂ ਕਿੰਨੇ ਲੋਕਾਂ ਦੀ ਜਾਨ ਬਚਾਉਂਦਾ।
ਸਾਲ ਤਾਂ ਹਰ ਵਾਰ ਹੀ ਬਦਲਦੇ ਨੇ, ਹੈ ਨਾ? ਤਿੰਨ ਸੌ ਪੈਂਸਠ ਦਿਨ ਹੈ, ਤਿੰਨ ਸੌ ਛਿਆਸਠ ਦਿਨ ਹੈ, ਉਦੋਂ ਬਾਅਦ ਤਾਂ ਫਿਰ ਚੇਂਜ ਹੋਣਾ ਹੀ ਹੈ। ਪਰ ਇਹਦੇ ਨਾਲ ਨਾਲ ਆਪਾਂ ਨੂੰ ਇਹ ਵੀ ਸੋਚਣਾ ਚਾਹੀਦਾ ਕਿ ਆਪਾਂ ਬਦਲ ਰਹੇ ਹਾਂ। ਤੇ ਸਭ ਤੋਂ ਮੁੱਖ ਗੱਲ ਜਿਹੜੀ ਹੈਗੀ ਹੈ, ਉਹ ਇਹ ਹੈ ਕਿ ਆਪਾਂ ਇਹ ਕਹਿੰਦੇ ਕਿ ਰੱਬ ਨੇ ਇਨਸਾਨ ਨੂੰ ਬਣਾਇਆ ਕਿਉਂ ਬਣਾਇਆ? ਇਸ ਕਰਕੇ, ਜਿਵੇਂ ਜਿਵੇਂ ਕੋਈ ਵੀ ਧਰਮ ਤੁਸੀਂ ਦੇਖ ਲਓ, ਉਹਦੇ ਵਿੱਚ ਇਹ ਕਹਿੰਦੇ ਕਿ ਜੇ ਤੁਸੀਂ ਮਨੁੱਖਤਾ ਦੇ ਕੰਮ ਆ ਸਕੋ। ਤੇ ਉਹਦੀ ਇੱਕ ਚੰਗੀ ਮਿਸਾਲ ਹੈਗੀ ਹੈ ਕਿ ਆਪਾਂ ਇੱਥੇ ਅੱਜ ਜਿਹੜਾ ਬੜਾ ਇੱਕ ਪ੍ਰੋਗਰਾਮ ਕੀਤਾ ਹੈ ਕਿ ਜੀ ਇੱਕ ਮੈਗਾ ਬਲੱਡ ਡੋਨੇਸ਼ਨ ਕੈਂਪ ਜਿਹੜਾ ਹੈਗਾ, ਉਹਦਾ ਅੱਜ ਸ਼ੁਰੂਆਤ ਕੀਤੀ ਹੈਗੀ ਹੈ। ਤੇ ਇਹਦੇ ਵਿੱਚ ਆਪਾਂ ਲਗਭਗ ਜਿਹੜਾ ਟੀਚਾ ਰੱਖਿਆ ਹੈ, ਉਹ ਤਿੰਨ ਹਜ਼ਾਰ ਯੂਨਿਟਸ ਦਾ ਜਿਹੜਾ ਹੈਗਾ ਉਹ ਰੱਖਿਆ ਅਗਲੇ ਤਿੰਨ ਚਾਰ ਪੰਜ ਦਿਨਾਂ ਵਿੱਚ। ਤੇ ਇਹ ਵੱਖ-ਵੱਖ ਜਿਹੜੇ ਆਪਣੇ ਨਾਲ ਬਠਿੰਡਾ ਦੇ ਨਾਲ ਨਾਲ ਹੋਰ ਵੀ ਜ਼ਿਲ੍ਹੇ ਲੱਗਦੇ ਨੇ, ਉਹਨਾਂ ਤੋਂ ਵੀ ਆਪਾਂ ਡਿਮਾਂਡ ਲਈ ਸੀ ਤੇ ਉਹਦੇ ਬੇਸਿਸ ਤੇ ਉਹਨਾਂ ਨੂੰ ਡੇਜ਼ ਜਿਹੜੇ ਹੈਗੇ ਆ ਉਹ ਸਪੈਸੀਫਾਈ ਕਰਕੇ ਦਿੱਤੇ ਨੇ। ਤੇ ਇੱਥੇ ਜਿਹੜਾ ਬੜਾ ਸ਼ਿਵ ਕਥਾ ਦੀ ਜਿਹੜੀ ਹੈਗੀ ਹੈ ਬੜਾ ਪ੍ਰੋਗਰਾਮ ਹੋਣਾ ਹੈ ਇੱਕ ਹਫਤੇ ਦਾ, ਤੇ ਉਹਦੀ ਇਹ ਬਹੁਤ ਵਧੀਆ ਚੰਗੀ ਸ਼ੁਰੂਆਤ ਹੈ। ਇਹਦੇ ਨਾਲ ਨਾਲ ਜਿਹੜਾ ਹੈਗਾ, ਜਿੱਥੇ ਆਪਾਂ ਬਲੱਡ ਡੋਨੇਸ਼ਨ ਤੇ ਫੋਕਸ ਕਰ ਰਹੇ, ਉਹਦੇ ਨਾਲ ਨਾਲ ਹੀ ਆਪਾਂ ਐਂਟੀ ਡਰੱਗ ਤੇ ਵੀ ਫੋਕਸ ਕਰ ਰਹੇ ਹਾਂ ਕਿ ਜਿਹੜੇ ਆਪਣੀ ਯੂਥ ਹੈਗੀ ਆ, ਉਹਨਾਂ ਨੂੰ ਆਪਾਂ ਨਸ਼ਿਆਂ ਤੋਂ ਕਿਵੇਂ ਦੂਰ ਕਰਨਾ ਹੈਗਾ ਤੇ ਉਹਨਾਂ ਨੂੰ ਚੰਗੇ ਕੰਮਾਂ ਵਿੱਚ ਕਿਸ ਤਰੀਕੇ ਨਾਲ ਆਪਾਂ ਜਿਹੜਾ ਹੈਗਾ ਉਹ ਜੋੜਨਾ ਹੈ।